ਨਡਾਲਾ ਦੇ ਦੁਕਾਨਦਾਰਾਂ ਨੇ ਇੱਕ ਰੋਸ ਮਾਰਚ ਕੱਢ ਕੇ ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ। ਮੋਦੀ ਸਰਕਾਰ ਵੱਲੋਂ ਖੇਤੀ ਨਾਲ ਸੰਬੰਧਿਤ ਲਿਆਂਦੇ ਤਿੰਨ ਕਾਨੂੰਨ ਨੂੰ ਰੱਦ ਕਰਾਉਣ ਲਈ ਅੱਜ ਨਡਾਲਾ ਵਿੱਚ ਐਂਟੀ ਕਰਪਸ਼ਨ ਆਫ ਇੰਡੀਆ ਤੇ ਅੱਡਾ ਨਡਾਲਾ ਦੇ ਸਮੂਹ ਦੁਕਾਨਦਾਰਾਂ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦਿਆਂ ਕਸਬੇ ਦੇ ਵੱਖ-ਵੱਖ ਬਾਜ਼ਾਰਾਂ 'ਚ ਇੱਕ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਬੋਲਦਿਆਂ ਐਂਟੀ ਕਰਪਸ਼ਨ ਦੇ ਪ੍ਰਧਾਨ ਮਨਜਿੰਦਰ ਸਿੰਘ ਲਾਡੀ ਤੇ ਹੋਰ ਦੁਕਾਨਦਾਰਾਂ ਨੇ ਕਿਹਾ ਕਿ ਦੇਸ਼ ਦਾ ਅੰਨਦਾਤਾ ਅੱਜ ਸੰਕਟ ਵਿੱਚ ਹੈ। ਜਿਹੜੇ ਕਾਨੂੰਨ ਮੋਦੀ ਸਰਕਾਰ ਨੇ ਪਾਸ ਕੀਤੇ ਹਨ, ਉਹ ਕਿਸਾਨ ਮਾਰੂ ਸਿੱਧ ਹੋਣਗੇ। ਇਸ ਲਈ ਸਾਨੂੰ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜ੍ਹਨਾ ਚਾਹੀਦਾ ਹੈ। ਜੇਕਰ ਕਿਸਾਨ ਖੁਸ਼ਹਾਲ ਹੈ ਤਾਂ ਦੇਸ਼ ਖੁਸ਼ਹਾਲ ਹੋਵੇਗਾ। ਇਸ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨ ਮੁੱਦੇ ਤੇ ਗੱਲਬਾਤ ਕਰਨ ਦੇ ਬਹਾਨੇ ਕਿਸਾਨਾਂ ਨਾਲ ਕੋਝਾ ਮਚਾਅ ਕੀਤਾ ਗਿਆ ਹੈ, ਉਹ ਕੇਂਦਰ ਸਰਕਾਰ ਦਾ ਇੱਕ ਬੇਹੱਦ ਸ਼ਰਮਨਾਕ ਕਾਰਾ ਹੈ। ਇਸ ਦੌਰਾਨ ਨਡਾਲਾ ਦੇ ਸਮੂਹ ਦੁਕਾਨਦਾਰਾਂ ਨੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਭਰੋਸਾ ਦਿਵਾਇਆ ਕਿ ਉਹ ਸਾਰੇ ਕਿਸਾਨਾਂ ਦੇ ਨਾਲ ਖੜ੍ਹੇ ਹਨ। ਇਸ ਮੌਕੇ ਸੰਦੀਪ ਕੁਮਾਰ ਲੈਬ ਵਾਲੇ, ਸਤਪਾਲ ਸਿੱਧੂ, ਜਗਜੀਵਨ ਸਿੰਘ ਸਾਹੀ, ਹਰੀਸ਼ ਮੋਨੂ, ਚੰਦਨ ਕੁਮਾਰ, ਲਲਿਤ ਗੋਪੀ ਪੱਡਾ, ਗੋਰਾ ਸਿਆਲਕੋਟੀਆ, ਬੰਟੀ ਕੁਮਾਰ, ਸੌਰਵ, ਰੋਹਿਤ, ਸ਼ੇਰਪਾਲ ਸਿੰਘ ਸਾਬੀ, ਜਤਿੰਦਰ ਕੁਮਾਰ, ਅਵਤਾਰ ਸਿੰਘ, ਵਿਨੋਦ ਕੁਮਾਰ, ਵਿਪਨ ਕੁਮਾਰ, ਇੰਦਰਪਾਲ ਸਿੰਘ ਪੋਪਲੀ, ਤਰਸੇਮ ਸਿੰਘ, ਕੁਲਵਿੰਦਰ ਸਿੰਘ ਨਾਗਰਾ, ਨਰਿੰਦਰ ਸਿੰਘ, ਓਮ ਪ੍ਰਕਾਸ਼, ਹੈਪੀ ਗਿੰਨੀ, ਜਸਵਿੰਦਰ ਸਿੰਘ ਪੌਂਪੀ, ਰਾਜਨ ਅਤੇ ਹੋਰ ਦੁਕਾਨਦਾਰ ਸ਼ਾਮਲ ਸਨ।
ਕਿਸਾਨਾਂ ਵਿਰੁੱਧ ਨਵਾਂ ਕਾਨੂੰਨ ਕੱਢਿਆ, ਅਸੀਂ ਸਾਰੇ ਬਾਜ਼ਾਰ ਵਾਲੇ ਇਸ ਦਾ ਵਿਰੋਧ ਕਰਦੇ ਹਾਂ ਅਤੇ ਪੁਰਜ਼ੋਰ ਸਰਕਾਰ ਨੂੰ ਮੰਗ ਕਰਦੇ ਹਾਂ, ਇਹ ਜਿਹੜਾ ਬਿੱਲ ਇਹਨਾਂ ਨੇ ਲਿਆਂਦਾ, ਇਹ ਕੈਂਸਲ ਕੀਤਾ ਜਾਵੇ। ਕਿਸਾਨ ਯੂਨੀਅਨ ਜਿੰਦਾਬਾਦ।
ਅੱਜ ਸਾਡੀ ਸਾਰੀ ਮਾਰਕੀਟ ਨੇ ਜਿਹੜਾ ਜਲੂਸ ਕੱਢਿਆ ਹੈ ਮੋਦੀ ਦਾ, ਇਹ ਤੋਂ ਉਹਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਇਹ ਕਿੰਨਾ ਗਲਤ ਕਰ ਰਿਹਾ। ਇਸੇ ਸਿਲਸਿਲੇ ਵਿੱਚ ਸਾਰੇ ਕਿਸਾਨ ਜੋ ਪੰਜਾਬ ਦੇ ਇਕੱਠੇ ਹੋਏ ਹਨ, ਸਾਰੇ ਪੰਜਾਬ 'ਚ ਹੀ ਬੰਦ ਹੋ- ਰੇਲਾਂ ਬੰਦ ਹਨ, ਸਭ ਕੁਝ ਬੰਦ ਹੈ, ਪਰ ਫਿਰ ਵੀ ਉਹਦੇ ਕੋਈ ਅਸਰ ਨਹੀਂ ਹੋ ਰਿਹਾ। ਇਸ ਲਈ ਇਸੇ ਵਿਰੋਧ 'ਚ ਅਸੀਂ ਵੀ ਇਸ ਵਿਰੋਧ ਪ੍ਰਦਰਸ਼ਨ ਦਾ ਹਿੱਸਾ ਬਣ ਰਹੇ ਹਾਂ। ਇਸ ਲਈ ਉਹਨੂੰ ਇਹ ਹੋਣਾ ਚਾਹੀਦਾ ਕਿ ਇਸ ਦਾ ਇਹ ਬਿੱਲ ਵਾਪਸ ਲਿਆ ਜਾਵੇ। ਲੋਕੀ ਬਹੁਤ ਦੁਖੀ ਹਨ। ਕਿਸਾਨੀ ਖੁਸ਼ ਰਹੂਗੀ ਤਾਂ ਦੁਕਾਨਦਾਰ ਵੀ ਖੁਸ਼ ਰਹੇਗਾ। ਜੇ ਕਿਸਾਨੀ ਨਾ ਰਹੀ ਤੇ ਅਗਾਂਹ ਆਉਣ ਵਾਲੇ ਟਾਈਮ 'ਚ ਦੁਕਾਨਾਂ ਵੀ ਬੰਦ ਹੋ ਜਾਣਗੀਆਂ।
ਮਾਰਕੀਟ ਨਡਾਲਾ ਮਾਰਕੀਟ ਬੋਲੀ ਸਾਹਿਬ ਰੋਡ ਤੇ ਐਂਟੀ ਕਰਪਸ਼ਨ ਐਸੋਸੀਏਸ਼ਨ ਜ਼ਿਲ੍ਹਾ ਪ੍ਰਧਾਨ ਜੀ। ਮੈਂ ਜੋ ਇਹ ਹੋ ਰਿਹਾ ਕਿਸਾਨੀ ਵਿਰੁੱਧ ਜਿਹੜੇ ਪ੍ਰੋਪੇਗੈਂਡਾ, ਇਹ ਖਤਮ ਹੋਣੇ ਚਾਹੀਦੇ ਆ। ਪੜ੍ਹੇ ਲਿਖੇ ਇਨਸਾਨ ਵੀ ਰੋਡ ਤੇ ਆ ਗਏ ਨੇ ਤੇ ਮੈਂ ਪੁਰਜ਼ੋਰ ਮੰਗ ਕਰਦਾ ਵੀ ਜਦੋਂ ਇਲੈਕਸ਼ਨ ਹੁੰਦੇ ਨੇ, ਉਦੋਂ ਇਹੋ ਹੀ ਸ਼ਖਸ ਇੱਕ ਚੀਜ਼ ਦਾ ਕੁਝ ਹੁੰਦਾ ਤੇ ਉਸੇ ਟਾਈਮ ਘਰਾਂ 'ਚ ਪਹੁੰਚ ਜਾਂਦੇ ਆ। ਇਸ ਟਾਈਮ ਸਾਰਾ ਭਾਰਤ ਹੀ ਸੁੱਤਾ ਹੋਇਆ, ਦੱਸੋ ਮੈਨੂੰ ਤੁਸੀਂ।
ਕਿਸਾਨ ਯੂਨੀਅਨ ਇੱਕ ਜਿਹੜੀ ਆਪਣੀ ਇਹਦਾ ਸਮਰਥਨ ਫੁੱਲ ਕਰਦੇ ਆ ਜੀ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਆਉਣ ਵਾਲੇ ਟਾਈਮ ਤੇ ਵੀ ਨਹੀਂ ਹੋਣੀਆਂ ਚਾਹੀਦੀਆਂ ਕਿ ਵੀ ਜਿਹੜਾ ਇਹ ਕਿਸਾਨੀ ਵਿਰੁੱਧ ਹੈਗਾ ਹੈ। ਜਦੋਂ ਕਿਸਾਨਾਂ ਨੂੰ ਮਨਜ਼ੂਰ ਹੀ ਨਹੀਂ ਤੇ ਫਿਰ ਇਹਨਾਂ ਦਾ ਕੀ ਫਾਇਦਾ ਲਾਗੂ ਕਰਨ ਦਾ? ਸੁਮਨ ਜੀ, ਜਦੋਂ ਕਿਸਾਨ ਚਾਹੁੰਦੇ ਨਹੀਂ ਤੇ ਠੀਕ ਹੈ, ਅਸੀਂ ਪਬਲਿਕ ਦਾ ਸਾਥ ਦੇਣਾ, ਠੀਕ ਹੈ ਜੀ, ਅਸੀਂ ਕਿਸਾਨ ਦਾ ਸਾਥ ਦੇਣਾ। ਜਦੋਂ ਸਰਕਾਰਾਂ ਕਾਹਦੇ ਵਾਸਤੇ ਬਣਾਈ ਦੀਆਂ? ਸਿਰਫ ਇਹਨਾਂ ਦਾ ਭਲੇ ਵਾਸਤੇ। ਜਦੋਂ ਸਰਕਾਰਾਂ ਹੀ ਇਹਨਾਂ ਕਿਸਾਨਾਂ ਦੇ ਵਿਰੁੱਧ ਹੈ ਤਾਂ ਫਿਰ ਫਾਇਦਾ ਕੀ ਇਹਨਾਂ ਨੂੰ ਬਣਾਉਣ ਦਾ ਵੀ? ਤੇ ਮੈਂ ਇਹੋ ਮੰਗ ਕਰਦਾ, ਇਹ ਬਿੱਲ ਜਿਹੜੇ ਆਏ ਆ, ਇਹਨਾਂ ਨੂੰ ਰੱਦ ਕੀਤਾ ਜਾਵੇ ਪੂਰੇ ਜ਼ੋਰ ਤੇ, ਤੇ ਆਮ ਪਬਲਿਕ ਵਿੱਚ ਆਉਣ ਸਾਰੇ ਲੀਡਰ ਵੀ ਤੇ ਜੋ ਵੀ ਹੈਗਾ ਭਾਰਤ ਸਰਕਾਰ ਵੀ। ਸਤਿ ਸ਼੍ਰੀ ਅਕਾਲ ਜੀ।
ਕਿਸਾਨਾਂ ਵੱਲੋਂ ਜਿਹੜਾ ਜਿਹੜਾ ਗੱਲਬਾਤ ਜਿਹੜਾ ਦਿੱਤਾ ਗਿਆ।
ਦੇਖੋ ਜੀ, ਇਹਦੇ ਵਿੱਚ ਆਪਾਂ ਇਨਵੋਲਵ ਨਹੀਂ ਹੋਣਾਗਾ। ਅਸੀਂ ਸਿਰਫ ਇਹੋ ਚਾਹੁੰਦੇ ਹਾਂ ਵੀ ਜੇ ਕਿਸਾਨਾਂ ਨੂੰ ਇਹ ਨਹੀਂ ਜ਼ਰੂਰਤ ਹੈਗੀ ਤੇ ਆਪਾਂ ਕਿਉਂ ਲਾਗੂ ਕਰਦੇ ਪਏ ਹਾਂ? ਠੀਕ ਹੈ ਨੇ? ਜੇ ਕਿਸਾਨਾਂ ਨੂੰ ਜ਼ਰੂਰਤ ਹੋਗੀ, ਆਪ ਹੀ ਕਹਿ ਦੇਣਗੇ ਕਿਸਾਨ ਵੀ ਵਾਕਈ ਸਾਰੇ ਲਾਗੂ ਕਰਦੇ ਸਾਨੂੰ। ਹਾਂਜੀ ਹਾਂਜੀ, ਇਹ ਗੁੰਮਰਾਹ ਹੋ ਰਹੇ ਆ ਤੇ ਕਰ ਵੀ ਰਹੇ ਤੇ ਆਪ ਵੀ ਹੋ ਰਹੇ ਤੇ ਪਬਲਿਕ ਨੂੰ ਵੀ ਕਰ ਰਹੇ ਨੇ। ਇਹ ਨਹੀਂ ਹੋਣਾ ਚਾਹੀਦਾ ਜੀ ਸਾਨੂੰ।